ਚਲਦੇ ਸ਼ੋਅ ਦੇ ਵਿੱਚ ਫੈਨ ਨੇ ਦਿਲਜੀਤ ਵੱਲ ਵਗ੍ਹਾ ਕੇ ਮਾਰਿਆ ਫੋਨ, ਅੱਗੋਂ ਦਿਲਜੀਤ ਨੇ ਵੀ ਅਨੋਖੇ ਅੰਦਾਜ਼ ਦੇ ਵਿੱਚ ਦਿੱਤਾ ਜਵਾਬ। ਵੀਡੀਓ ਦੇਖ ਲੋਕ ਕਰ ਰਹੇ ਨੇ ਦਿਲਜੀਤ ਦੀ ਸ਼ਲਾਘਾ। ਇੰਨੀ ਦਿਨੀ ਲੋਕਾਂ ਦੇ ਵਿੱਚ ਪੰਜਾਬੀ ਗਾਇਕਾਂ ਨੂੰ ਲੈ ਕੇ ਕਰੇਜ਼ ਲਗਾਤਾਰ ਵਧਦਾ ਜਾ ਰਿਹਾ ਤੇ ਇਹੀ ਕਾਰਨ ਹੈ ਕਿ ਕਿਸੇ ਵੀ ਪੰਜਾਬੀ ਗਾਇਕ ਦਾ ਕਨਸਰਟ ਹੋਵੇ, ਟਿਕਟਾਂ ਮਿੰਟੋ ਮਿੰਟੀ ਵਿਕ ਜਾਂਦੀਆਂ ਨੇ। ਪਰ ਇਹਨਾਂ ਕਨਸਰਟਸ ਦੇ ਵਿੱਚ ਕੁਝ ਅਜਿਹੀਆਂ ਘਟਨਾਵਾਂ ਵੀ ਵਾਪਰ ਜਾਂਦੀਆਂ ਨੇ ਜੋ ਚਰਚਾ ਦਾ ਵਿਸ਼ਾ ਬਣ ਜਾਂਦੀਆਂ ਨੇ। ਹਾਲ ਹੀ ਦੇ ਵਿੱਚ ਗਾਇਕ karanaujla ਦੇ ਕਨਸਰਟ ਤੇ ਇੱਕ ਅਜਿਹੀ ਘਟਨਾ ਵਾਪਰੀ ਸੀ, ਜਿੱਥੇ ਕਿ ਇੱਕ ਫੈਨ ਦੇ ਵੱਲੋਂ ਬੂਟ ਚਲਾ ਕੇ ਜਿਹੜਾ karanaujla ਦੇ ਉੱਪਰ ਸੁੱਟਿਆ ਗਿਆ ਸੀ। ਤੇ ਹੁਣ ਤਾਜ਼ਾ ਮਾਮਲਾ ਗਾਇਕ ਦਿਲਜੀਤ ਦੋਸਾਂਝ ਦੇ ਕਨਸਰਟ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਫੈਨ ਦੇ ਵੱਲੋਂ ਫੋਨ ਚਲਾ ਕੇ ਮਾਰਿਆ ਗਿਆ। ਦੱਸ ਦਈਏ ਕਿ ਜਿੱਥੇ ਗਾਇਕ karanaujla ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਆਪਣਾ ਸ਼ੋਅ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀ, ਪਰ ਉੱਥੇ ਹੀ ਦਿਲਜੀਤ ਦੋਸਾਂਝ ਦੇ ਵੱਲੋਂ ਇੱਕ ਅਨੋਖੇ ਹੀ ਢੰਗ ਦੇ ਨਾਲ ਇਸ ਸਾਰੀ ਸਿਚੁਏਸ਼ਨ ਨੂੰ ਹੈਂਡਲ ਕੀਤਾ ਗਿਆ ਹੈ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦਾ ਕਰੇਜ਼ ਲੋਕਾਂ ਦੇ ਸਿਰ ਚੜ੍ਹ ਬੋਲ ਰਿਹਾ। ਮਹਿੰਗੇ ਭਾਅ ਦੀਆਂ ਟਿਕਟਾਂ ਮਿੰਟਾਂ ਸਕਿੰਟਾਂ ਦੇ ਵਿੱਚ ਵਿਕ ਜਾਂਦੀਆਂ ਨੇ, ਪਰ ਹਾਲ ਹੀ ਦੇ ਵਿੱਚ ਉਹਨਾਂ ਦੇ ਕਨਸਰਟ ਦੌਰਾਨ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਦਰਅਸਲ ਪੰਜਾਬੀ ਗਾਇਕ ਦੇ ਪੈਰਿਸ ਦੇ ਕਨਸਰਟ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਜਿੱਥੇ ਕਿ ਪ੍ਰੋਗਰਾਮ ਦੌਰਾਨ ਇੱਕ ਫੈਨ ਦੇ ਵੱਲੋਂ ਉਹਨਾਂ ਦੇ ਉੱਤੇ ਫੋਨ ਸੁੱਟਿਆ ਗਿਆ। ਜੀ ਹਾਂ, ਦੱਸ ਦਈਏ ਕਿ ਪਿੱਛੇ ਵੀ ਪੰਜਾਬੀ ਗਾਇਕ karanaujla ਦੇ ਨਾਲ ਵੀ ਅਜਿਹੀ ਘਟਨਾ ਵਾਪਰੀ ਸੀ, ਜਦੋਂ ਉਹਨਾਂ ਤੇ ਯੂਕੇ ਕਨਸਰਟ ਦੇ ਦੌਰਾਨ ਜੁੱਤੀ ਸੁੱਟ ਦਿੱਤੀ ਗਈ ਸੀ। ਪਰ ਫਿਲਹਾਲ ਦਿਲਜੀਤ ਦੋਸਾਂਝ ਤੇ 19 ਸਤੰਬਰ ਰਾਤ ਨੂੰ ਪੈਰਿਸ ਦੇ ਵਿੱਚ ਜਦੋਂ ਉਹਨਾਂ ਦਾ ਕਨਸਰਟ ਚੱਲ ਰਿਹਾ ਸੀ ਤਾਂ ਅਚਾਨਕ ਇੱਕ ਫੈਨ ਦੇ ਵੱਲੋਂ ਉਹਨਾਂ ਤੇ ਜਿਹੜਾ ਫੋਨ ਸੁੱਟ ਦਿੱਤਾ ਜਾਂਦਾ, ਜਿਸ ਨੂੰ ਦਿਲਜੀਤ ਦੇ ਵੱਲੋਂ ਵੇਖ ਲਿਆ ਜਾਂਦਾ ਤੇ ਫੋਨ ਦਿਲਜੀਤ ਆਪਣੇ ਹੱਥ ਦੇ ਵਿੱਚ ਚੁੱਕ ਲੈਂਦੇ ਨੇ, ਜਿਸ ਤੋਂ ਬਾਅਦ ਗੀਤ ਅਤੇ ਬੈਂਡ ਬੰਦ ਕਰ ਦਿੱਤੇ ਜਾਂਦੇ ਨੇ। ਦਿਲਜੀਤ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਜਿਹਾ ਕਰਨ ਦਾ ਕੀ ਫਾਇਦਾ ਹੋਇਆ, ਇਸ ਦੇ ਵਿੱਚ ਨੁਕਸਾਨ ਤੁਹਾਡਾ ਹੀ ਹੈ। ਜੀ ਹਾਂ, ਦੱਸ ਦਈਏ ਕਿ ਦਿਲਜੀਤ ਦੋਸਾਂਝ ਦੇ ਵੱਲੋਂ ਗੁੱਸਾ ਕਰਨ ਦੀ ਬਜਾਏ ਬੜੇ ਹੀ ਪਿਆਰ ਦੇ ਨਾਲ ਇਸ ਸਭ ਮਾਮਲੇ ਨੂੰ ਹੈਂਡਲ ਕੀਤਾ ਜਾਂਦਾ ਹੈ। ਦਿਲਜੀਤ ਨੇ ਅੱਗੇ ਕਿਹਾ ਕਿ ਅਜਿਹਾ ਨਹੀਂ ਕਰਨਾ ਚਾਹੀਦਾ, ਮੈਂ ਸਭ ਨੂੰ ਪਿਆਰ ਕਰਦਾ ਹਾਂ ਤੇ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਤਾਂ ਇਸ ਦੇ ਵਿੱਚ ਫੋਨ ਸੁੱਟਣ ਦੇ ਨਾਲ ਕਿਹਦਾ ਨੁਕਸਾਨ ਹੋਇਆ? ਸਿਰਫ ਤੁਹਾਡਾ, ਉਸ ਦੇ ਵਿੱਚ ਮੇਰਾ ਕੋਈ ਨੁਕਸਾਨ ਨਹੀਂ ਹੋਇਆ। ਤਾਂ ਦੱਸ ਦਈਏ ਕਿ ਇਸ ਤੋਂ ਬਾਅਦ ਦਿਲਜੀਤ ਦੋਸਾਂਝ ਦੇ ਵੱਲੋਂ ਉਸ ਫੈਨ ਨੂੰ ਉਸਦਾ ਫੋਨ ਜਿਹੜਾ ਹੈ ਉਹ ਵਾਪਸ ਕਰ ਦਿੱਤਾ ਜਾਂਦਾ ਤੇ ਨਾਲ ਹੀ ਗਿਫਟ ਦੇ ਵਿੱਚ ਆਪਣੀ ਜੈਕਟ ਵੀ ਜਿਹੜੀ ਆ ਉਸ ਫੈਨ ਨੂੰ ਦਿੱਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਇਸ ਪੂਰੇ ਮਾਮਲੇ ਨੂੰ ਦਿਲਜੀਤ ਦੋਸਾਂਝ ਦੇ ਵੱਲੋਂ ਬੜੀ ਹੀ ਖੂਬਸੂਰਤੀ ਦੇ ਨਾਲ, ਬੜੀ ਹੀ ਨਿਮਰਤਾ ਦੇ ਨਾਲ ਜਿਹੜਾ ਉਹ ਹੈਂਡਲ ਕੀਤਾ ਜਾਂਦਾ, ਜਿੱਥੇ ਇੱਕ ਫੈਨ ਦੇ ਵੱਲੋਂ ਉਹਨਾਂ ਦੇ ਉੱਪਰ ਫੋਨ ਸੁੱਟਿਆ ਜਾਂਦਾ, ਪਰ ਬਦਲੇ ਦੇ ਵਿੱਚ ਦਿਲਜੀਤ ਦੋਸਾਂਝ ਦੇ ਵੱਲੋਂ ਉਸ ਫੈਨ ਨੂੰ ਪਹਿਲਾਂ ਤਾਂ ਸਮਝਾਇਆ ਜਾਂਦਾ ਤੇ ਬਾਅਦ ਦੇ ਵਿੱਚ ਜਿਹੜੀ ਆਪਣੀ ਜੈਕਟ ਆ ਉਸ ਫੈਨ ਨੂੰ ਦਿੱਤੀ ਜਾਂਦੀ ਹੈ। ਤਾਂ ਲਗਾਤਾਰ ਪੈਰਿਸ ਦੇ ਇਸ ਕਨਸਰਟ ਦੀਆਂ ਤਸਵੀਰਾਂ ਤੇ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ, ਤਾਂ ਉੱਥੇ ਹੀ ਲੋਕ ਦਿਲਜੀਤ ਦੋਸਾਂਝ ਦੀ ਤਾਰੀਫ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਕਿੰਨੇ ਵਧੀਆ ਢੰਗ ਦੇ ਨਾਲ ਉਹਨਾਂ ਨੇ ਇਸ ਪੂਰੀ ਸਿਚੁਏਸ਼ਨ ਨੂੰ ਹੈਂਡਲ ਕੀਤਾ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਦਿਲਜੀਤ ਦੇ ਪੈਰਿਸ ਕਨਸਰਟ ਦੀਆਂ ਨੇ, ਜਿੱਥੇ ਕਿ ਇੱਕ ਫੈਨ ਦੇ ਵੱਲੋਂ ਉਹਨਾਂ ਦੇ ਉੱਪਰ ਜਿਹੜਾ ਫੋਨ ਸੁੱਟਿਆ ਜਾਂਦਾ, ਪਰ ਦਿਲਜੀਤ ਦੇ ਵੱਲੋਂ ਬੜੇ ਹੀ ਸੋਹਣੇ ਢੰਗ ਦੇ ਨਾਲ ਇਸ ਸਭ ਮਾਮਲੇ ਨੂੰ ਆ ਜਿਹੜਾ ਉਹ ਹੈਂਡਲ ਕਰ ਲਿਆ ਜਾਂਦਾ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.